ਡਾਕਟਰ ਹਮੀਰ ਸਿੰਘ ਜੀ ਨੇ ਜਦੋਂ ਸ਼ੁਰੂਆਤ ਕੀਤੀ ਹੈ ਤਾਂ ਉਦੋਂ ਉਹਨਾਂ ਨੇ ਗੱਲ ਥੋੜ੍ਹੀ ਜਿਹੀ ਛੋਹੀ ਹੈ ਕਿ ਸਾਡਾ ਉਹ ਵਰਗ ਆਪਣੇ ਆਪ ਨੂੰ ਐਸਕੇਪ ਕਰ ਰਿਹਾ ਹੈ। ਪਰ ਸਤਨਾਮ ਸਿੰਘ ਹੋਰਾਂ ਜੀ ਨੇ ਜਦੋਂ ਵਾਤਾਵਰਨ ਬਾਰੇ ਹੋਰ ਸੰਵੇਦਨਾਤਮਕ ਪਹਿਲੂ ਛੋਹੇ ਨੇ, ਪ੍ਰਸ਼ਾਸਨਿਕ ਪਹਿਲੂ ਛੋਹੇ ਨੇ ਗੋਇਲ ਸਾਹਿਬ ਨੇ, ਜੈਪਾਲ ਜੀ ਨੇ ਇਸ ਮੇਰਾ ਸੌਖਾ ਕਰਤਾ ਕੰਮ ਜਦੋਂ ਐਨ ਈ ਪੀ ਬਾਰੇ ਗੱਲ ਕੀਤੀ ਹੈ। ਸੋ ਦੋਸਤੋ, ਅਦਬਯੋਗ ਪ੍ਰਧਾਨਗੀ ਮੰਡਲ ਬੜਾ ਤਜਰਬੇਕਾਰ ਹੈ। ਮੈਂ ਜਿੰਨੀਆਂ ਗੱਲਾਂ ਕਰਾਂਗਾ ਪੰਜ ਸੱਤ ਮਿੰਟ, ਉਹ ਹੱਥੀਂ ਹੰਢਾਈਆਂ ਤੇ ਜੋ ਦੇਖਿਆ ਹੈਗਾ ਪਿਛਲੇ ਵੀਹ ਕੁ ਸਾਲ ਦੇ ਵਿੱਚ ਉਹਦੇ ਚੋਂ ਹੀ ਗੱਲ ਕਰਾਂਗਾ, ਜਿੰਨਾ ਕੁ ਜਾਗ ਕੇ ਦੇਖਿਆ ਹੈ। ਮੈਂ ਜੋ ਦੋ ਦੋ ਹਜ਼ਾਰ ਉੱਨੀ ਸੌ ਨੜਿਨਵੇਂ ਦੇ ਵਿੱਚ ਐਮ ਏ ਕਰਕੇ ਹਟਿਆ ਤੇ ਰੋਟੀ ਰੋਜੀ ਦੇ ਮਸਲੇ ਹੁੰਦੇ ਨੇ ਕਿ ਆਪਾਂ ਕੋਰਸ ਕਰਨਾ ਹੈਗਾ ਕੋਈ। ਸੋਚਿਆ ਈ ਟੀ ਟੀ ਕਰ ਲਈਏ, ਘਰ ਦੇ ਕਹਿੰਦੇ ਈ ਟੀ ਟੀ ਕਰੋ, ਲੇਕਿਨ ਉਸ ਵੇਲੇ ਦੇ ਸਿੱਖਿਆ ਮੰਤਰੀ ਨੇ ਈ ਟੀ ਟੀ ਵਾਸਤੇ ਪੰਜਾਹ ਹਜ਼ਾਰ ਰੁਪਈਆ ਰੱਖ ਲਿਆ ਸੀ ਐਂਟਰੈਂਸ ਟੈਸਟ ਵਿੱਚ ਪਾਸ ਕਰਨ ਵਾਸਤੇ। ਉਸ ਤੋਂ ਬਾਅਦ ਬੀਐਡ ਕਾਲਜਾਂ ਵਿੱਚ ਮੈਨੂੰ ਮੌਕਾ ਮਿਲਿਆ ਜਾਣ ਦਾ। ਉਸ ਵੇਲੇ ਇੱਕ ਨਵੀਂ ਟਰਮ ਦੇਖੀ, ਉਹ ਟਰਮ ਕੀ ਸੀ? ਨਾਨ ਅਟੈਂਡੈਂਟ। ਨਾਨ ਅਟੈਂਡੈਂਟ ਕਿ ਤੂੰ ਲੱਖ ਡੇਢ ਲੱਖ ਰੁਪਈਆ ਦੇ ਦੇ ਔਰ ਉਸ ਤੋਂ ਤੇਰੇ ਨੰਬਰ ਵੀ ਫੁੱਲ ਲੱਗਣਗੇ, ਤੈਨੂੰ ਕਾਪੀਆਂ ਬਣਾਉਣ ਦੀ ਵੀ ਲੋੜ ਨਹੀਂ, ਤੈਨੂੰ ਪ੍ਰੈਕਟੀਕਲ ਦੀ ਵੀ ਜ਼ਰੂਰਤ ਨਹੀਂ। ਇਸ ਤਰ੍ਹਾਂ ਦੇ ਸਰਟੀਫਿਕੇਟ ਮਿਲੇ, ਸਰਟੀਫਿਕੇਟ ਮਿਲੇ ਔਰ ਮਿਲ ਰਹੇ ਨੇ। ਦੂਜੀ ਗੱਲ ਜੀ, ਇਹ ਤਾਂ ਸੀਗੀ ਤਿਆਰੀ ਦੀ ਗੱਲ, ਜਿਹੜੇ ਅਧਿਆਪਕ ਦੀ ਤਿਆਰੀ ਕਿਵੇਂ ਹੋਣੀ ਹੈ। ਉਸ ਤੋਂ ਬਾਅਦ ਅਧਿਆਪਕ ਦੀ ਭਰਤੀ ਕਿਵੇਂ ਹੋਣੀ ਹੈ। ਔਰ ਉਹੀ ਮੰਤਰੀ ਜਿਹੜਾ ਪੰਜਾਹ ਹਜ਼ਾਰ ਲੈ ਕੇ ਇੰਟਰਸਟ ਟੈਸਟ ਵਿੱਚ ਦੇ ਰਿਹਾ ਸੀ ਦਾਖਲੇ, ਦੋ ਹਜ਼ਾਰ ਇੱਕ ਦੇ ਵਿੱਚ ਉਹਨੇ, ਮੈਂ ਗਵਾਹ ਬੈਠਾ, ਸਾਢੇ ਤਿੰਨ ਲੱਖ ਰੁਪਈਆ ਮੰਗਿਆ ਵੀ ਤੇਰੀ ਮੈਰਿਟ ਉੱਚੀ ਹੈ, ਸਾਢੇ ਤਿੰਨ ਲੱਖ ਰੁਪਈਆ ਉਹਦੇ ਦਲਾਲ ਨੇ। ਮਤਲਬ ਮੈਂ ਉਹਦੇ ਕੋਲ ਜਾ ਕੇ ਵੀ ਗੱਲ ਕੀਤੀ ਵੀ ਮੰਤਰੀ ਸਾਹਿਬ ਤੈਨੂੰ ਸ਼ਰਾਪ ਦੇਊਗੀ ਐਜੂਕੇਸ਼ਨ ਇਹ। ਕਹਿੰਦਾ ਦਾੜ੍ਹੀ ਕੇਸ ਰੱਖ ਲੈ, ਤੈਨੂੰ ਸ਼੍ਰੋਮਣੀ ਕਮੇਟੀ 'ਚ ਲੈ ਆਉਣੇ ਆ। ਮੈਂ ਕਿਹਾ ਉਹ ਤਾਂ ਸ਼੍ਰੋਮਣੀ ਦਾੜ੍ਹੀ ਕੇਸ ਦੀ ਨੌਕਰੀ ਹੋਈ, ਮੇਰੀ ਲਿਆਕਤ ਦੀ ਨੌਕਰੀ ਕਿੱਥੇ ਹੈ? ਸੋ ਇਹ ਗੱਲ ਵੀ ਹੋਈ। ਕਹਿਣ ਦਾ ਮਤਲਬ ਮੈਂ ਬਰੀਫਲੀ ਗੱਲ ਸਿਰਫ ਸ਼ੋਹਾਂ ਦੇ ਰਿਹਾ ਕਿ ਸਾਡੀ ਸਥਿਤੀ ਕੀ ਹੈਗੀ ਆ। ਉਸ ਤੋਂ ਬਾਅਦ ਕਈ ਐਜੂਕੇਸ਼ਨ ਕਾਲਜਾਂ ਵਿੱਚ ਨੌਕਰੀਆਂ ਕੀਤੀਆਂ, ਉੱਥੇ ਵੀ ਦਬਾਅ ਕਿ ਇਸ ਲੜਕੀ ਦੇ ਵੱਧ ਤੋਂ ਵੱਧ ਨੰਬਰ ਲਾਉਣੇ ਆ। ਕਿਉਂ? ਕਿਉਂਕਿ ਨਾਨ ਅਟੈਂਡੈਂਟ ਆ, ਇਹਨੂੰ ਕਮੇਟੀ ਨੂੰ ਪੈਸੇ ਆਏ ਹੋਏ ਨੇ। ਨੌਕਰੀ ਛੱਡਣੀ ਪਈ। ਘੜੀਆਂ ਸਾਹਿਬ ਬੈਠੇ ਨੇ ਕੋਲੇ, ਤਿੰਨ ਚਾਰ ਨੌਕਰੀ ਇਸੇ ਗੱਲ ਕਰਕੇ ਛੱਡੀਆਂ ਨੇ ਵੀ ਨਹੀਂ, ਮੈਂ ਆਪਣੀ ਮਾਂ ਬੋਲੀ ਨਾਲ ਸਮਝੌਤਾ ਨਹੀਂ ਕਰੂੰਗਾ ਜਾਂ ਸਿੱਖਿਆ ਦੇ ਨਾਲ ਸਮਝੌਤਾ ਨਹੀਂ ਕਰਾਂਗਾ। ਸੋ ਇਹ ਗੱਲਾਂ ਤੋਂ ਗੁਜ਼ਰਦਿਆਂ ਜਦੋਂ ਅਸੀਂ ਦੇਖਿਆ ਕਿ ਜਿਹੜੀਆਂ ਸਿੱਖਿਆ ਦਾ ਫਲਸਫਾ ਪੜ੍ਹਦੇ ਹਾਂ, ਸਿੱਖਿਆ ਦੇ ਬਾਰੇ ਮਨੋਵਿਗਿਆਨਕ ਗੱਲ ਕਰਦੇ ਹਾਂ, ਸਿੱਖਿਆ ਦਾ ਸਮਾਜ ਸ਼ਾਸਤਰ ਪੜ੍ਹਦੇ ਹਾਂ, ਜਿਹੜੀਆਂ ਗੱਲਾਂ ਪੜ੍ਹੀਆਂ ਸੀ ਅਸੀਂ ਕਿ ਸਿੱਖਿਆ ਦਾ ਮਤਲਬ ਮੁਕਤੀ ਹੈ, ਸਿੱਖਿਆ ਦਾ ਮਤਲਬ ਆਤਮ ਪਛਾਣ ਹੈ, ਸਿੱਖਿਆ ਦਾ ਮਤਲਬ ਮਾਨਸਿਕ, ਆਤਮਿਕ, ਸਰੀਰਕ ਵਿਕਾਸ ਹੈ, ਸਿੱਖਿਆ ਦਾ ਮਤਲਬ ਚੇਤਨਾਤਮਕ ਵਿਕਾਸ ਹੈ, ਉਹ ਸਾਰੀਆਂ ਗੱਲਾਂ ਪਾਸੇ ਹੋਈਆਂ। ਸਿੱਖਿਆ ਸਾਡੇ ਸਾਹਮਣੇ ਝੂਠ ਬਣ ਕੇ ਸਾਹਮਣੇ ਆਈ, ਸਿੱਖਿਆ ਫਰਾਡ ਬਣ ਕੇ ਸਾਹਮਣੇ ਆਈ। ਸੋ ਉਹ ਜਿਹੜਾ ਇੱਕ ਪ੍ਰੋਡਕਸ਼ਨ ਆਫ ਸਪੇਸ ਬਾਰੇ ਗੱਲ ਕੀਤੀ ਸੀ ਇੱਕ ਜਰਮਨ ਦੇ ਵਿਦਵਾਨ ਨੇ ਕਿ ਸਾਡੀ ਜਿਹੜੀ ਸਪੇਸ ਹੈ ਉਹਨੂੰ ਭਰ ਕੌਣ ਰਿਹਾ ਹੈਗਾ।
ਜਦੋਂ ਉਸ ਸਪੇਸ ਦੇ ਵਿੱਚ ਇਹ ਝੂਠ ਹੈ, ਪਖੰਡ ਹੈ, ਜਿਹੜਾ ਅਸੀਂ ਸ਼ੁਰੂਆਤ ਸਾਡੀ ਤਿਆਰੀ ਵੇਲੇ ਹੋ ਗਈ, ਤਾਂ ਫਿਰ ਉੱਥੋਂ ਅਸੀਂ ਕੀ ਭਾਲਦੇ ਆ ਕਿ ਬੰਦਾ ਸੰਵੇਦਨਸ਼ੀਲ ਹੋ ਜਾਊਗਾ ਧਰਤੀ ਵਾਸਤੇ? ਕੀ ਉਹ ਦਰਖਤਾਂ ਵਾਸਤੇ ਸੰਵੇਦਨਸ਼ੀਲ ਹੋ ਜਾਏਗਾ? ਕੀ ਉਹ ਪਾਣੀਆਂ ਵਾਸਤੇ ਸੰਵੇਦਨਸ਼ੀਲ ਹੋ ਜਾਏਗਾ? ਨਹੀਂ ਹੋ ਸਕਦਾ ਉਹ ਵਿਅਕਤੀ, ਕਿਉਂਕਿ ਉਹਦੀ ਸਪੇਸ ਦੇ ਵਿੱਚ ਹੀ ਉਹ ਕੂੜ ਭਰ ਦਿੱਤਾ ਹੈਗਾ। ਉਸ ਕੂੜ ਭਰਨ ਦੇ ਕਰਕੇ ਉਹ ਵਿਅਕਤੀ ਜਿੱਥੇ ਵੀ ਜਾਊਗਾ ਉਹ ਸ਼ਰਾਪ ਬਣ ਕੇ ਜਾਊਗਾ, ਕਦੇ ਵਰਦਾਨ ਬਣ ਕੇ ਨਹੀਂ ਜਾਏਗਾ। ਔਰ ਦੂਸਰੀ ਗੱਲ ਦੀਪਕ ਜੀ ਨੇ ਗੱਲ ਕੀਤੀ ਹੈ ਕਿ ਨਕਲ, ਨਕਲ ਦੋਸਤੋ ਅਜੇ ਪਿਛਲੇ ਸਾਲ ਦੀ ਗੱਲ ਹੈ, ਸਭ ਤੋਂ ਮੇਰਾ ਫਰੀਦਕੋਟ ਜ਼ਿਲ੍ਹਾ ਹੈਗਾ, ਉੱਥੋਂ ਸਭ ਤੋਂ ਵੱਡੇ ਸਕੂਲ ਦੇ ਬੱਚੇ ਮੇਰੇ ਕੋਲ ਪੇਪਰ ਦੇ ਰਹੇ ਸਨ। ਤਾਂ ਪ੍ਰਿੰਸੀਪਲ ਦਾ ਜਿਹੜਾ ਹੈ ਕਹਿੰਦਾ ਸਾਡੇ ਬੱਚੇ ਤੇਰੇ ਕੋਲੇ ਆਏ ਨੇ ਤੇ ਤੂੰ ਉਲਾਮੇ ਦਵਾ ਰਿਹਾ ਹੈਗਾ। ਮੈਂ ਕਿਹਾ ਕੀ ਉਲਾਮੇ ਜੀ? ਕਹਿੰਦੇ ਤੂੰ ਕੁਛ ਹਿੱਲਣ ਨਹੀਂ ਦਿੰਦਾ, ਕੁਛ ਕਰਾ ਨਹੀਂ ਰਿਹਾ ਬੱਚਿਆਂ ਨੂੰ। ਮੈਂ ਕਿਹਾ ਜੀ ਕੀ ਕਰਾਵਾਂ? ਕਹਿੰਦਾ ਛੋਟੇ ਪ੍ਰਸ਼ਨ ਤਾਂ ਬੋਲ ਕੇ ਕਰਵਾ ਦਿਆ ਕਰ। ਪ੍ਰਿੰਸੀਪਲ ਕਹਿ ਰਿਹਾ ਜੀ, ਸਭ ਤੋਂ ਵੱਡੇ ਸਕੂਲ ਦਾ ਪ੍ਰਿੰਸੀਪਲ। ਸੋ ਇਹ ਗੱਲਾਂ ਸਾਡੀ ਸਥਿਤੀ ਹੈ। ਔਰ ਤੀਸਰੀ ਗੱਲ ਮੈਂ ਸਿਰਫ ਸ਼ੋਹੀ ਹੈ ਇਹ ਗੱਲ। ਔਰ ਤੀਸਰੀ ਗੱਲ ਕਿ ਜਦੋਂ ਪੇਪਰ ਦੇਖੋ ਤੁਸੀਂ ਕਿਸ ਤਰ੍ਹਾਂ ਦੇ ਸਾਨੂੰ ਪੇਪਰ ਤਿਆਰ ਕਰ ਰਹੇ ਨੇ, ਜਦੋਂ ਕਿ ਜਿਹੜੀ ਸਿੱਖਿਆ ਹੈ ਇਹ ਸਾਨੂੰ ਚੁਣੌਤੀਆਂ ਦਾ ਸਾਹਮਣਾ ਕਰਦਿਆਂ ਕਰਦਿਆਂ ਆਨੰਦਿਤ ਰਹਿਣਾ ਸਿਖਾਉਂਦੀ ਹੈ। ਜੇ ਮੈਂ ਸਿੱਖਿਆ ਦੀ ਪਰਿਭਾਸ਼ਾ ਕਰਾਂ ਤਾਂ ਕਿ ਸਿੱਖਿਆ ਨੇ ਸਾਨੂੰ ਚੁਣੌਤੀਆਂ ਦੇਣੀਆਂ ਹੁੰਦੀਆਂ, ਚੁਣੌਤੀਆਂ ਚੋਂ ਕਿਵੇਂ ਲੰਘਣਾ ਔਰ ਕਿਵੇਂ ਆਪਣੇ ਆਪ ਨੂੰ ਉੱਚਤਮ ਅਵਸਥਾ ਤੱਕ ਲੈ ਕੇ ਜਾਣਾ, ਚੇਤਨਾ ਦੀ ਸਿਖਰ ਨੂੰ ਛੋਹਣਾ ਹੈਗਾ ਔਰ ਜੁਰਤ ਪੈਦਾ ਕਰਨੀ ਹੈ, ਜਿਹੜੀ ਕਬੀਰ ਸਾਹਿਬ ਨੇ ਕੀਤੀ ਸੀ, ਗੁਰੂ ਨਾਨਕ ਸਾਹਿਬ ਨੇ ਕੀਤੀ ਸੀ। ਉਹ ਸਿੱਖਿਆ ਨੂੰ ਅਸੀਂ ਉਹੀ ਵਿਅਕਤੀ ਸਿੱਖਿਅਕ ਹੈ, ਉਹ ਕੋਈ ਕਲਾਸਾਂ ਵਿੱਚ ਜਾਣ ਦਾ, ਕਾਲਜਾਂ ਵਿੱਚ ਜਾਣ ਦਾ ਕੋਈ ਮਸਲਾ ਨਹੀਂ ਇਹਦੇ 'ਚ। ਔਰ ਉਹ ਜਾਗਰਤੀ ਜਿਹਦੇ ਅੰਦਰ ਆ ਜਾਂਦੀ ਹੈ ਉਹ ਫਿਰ ਝੁਕਦਾ ਨਹੀਂਗਾ, ਉਹ ਸਿਰ ਕਟਾ ਦਿੰਦਾ ਲੇਕਿਨ ਸਮਝੌਤਾ ਨਹੀਂ ਕਰਦਾ ਗਾ। ਉਹ ਵਿਅਕਤੀ ਬਣਨਾ ਬੜਾ ਜ਼ਰੂਰੀ ਹੈਗਾ। ਜਦੋਂ ਜਦੋਂ ਉਹ ਗੱਲ ਆਈ ਜੀ, ਤੁਸੀਂ ਪੇਪਰ ਦੇਖੋ ਕਿਤੇ, ਮੈਂ ਤਾਂ ਇਹ ਚਾਹਾਂਗਾ ਕਿ ਜੇ ਕਿਤੇ ਯੂਨੀਵਰਸਿਟੀ ਦਾ ਕੋਈ ਵਿਦਵਾਨ ਇੱਥੇ ਬੈਠਾ ਹੋਵੇ ਤਾਂ ਮੈਂ ਚਾਹਾਂਗਾ ਕਿ ਇੱਕ ਡਿਪਾਰਟਮੈਂਟ ਇਹੋ ਜਿਹਾ ਹੋਵੇ ਜਿਹੜਾ ਇੱਕ ਰਿਸਰਚ ਕਰੇ ਕਿ ਪਿਛਲੇ ਦਸ ਸਾਲਾਂ ਦੇ ਪੇਪਰ ਕਿਹੋ ਜਿਹੇ ਲਏ ਨੇ ਅਸੀਂ, ਕੁਐਸਚਨ ਪੇਪਰ ਕੀ ਸੀ ਔਰ ਬੱਚਿਆਂ ਨੇ ਕੀ ਲਿਖਿਆ ਔਰ ਕਿਵੇਂ ਸਹੀਆਂ ਮਾਰੀਆਂ, ਕੀ ਉਹਨਾਂ ਦੇ ਨੰਬਰ ਆਏ ਨੇ। ਮੈਨੂੰ ਬੜੀ ਹਾਸੇ ਦੀ ਗੱਲ, ਇੱਕ ਲਾਈਨ ਮੈਂ ਤੁਹਾਨੂੰ ਦੱਸਦਾ। ਮੇਰਾ ਇੱਕ ਸਟੂਡੈਂਟ ਆਇਆ ਭੱਜਿਆ ਭੱਜਿਆ ਜਦੋਂ ਪਿਛਲਾ ਰਿਜ਼ਲਟ ਆਇਆ, ਕਹਿੰਦਾ ਜੀ ਮੇਰੇ ਚਾਚੇ ਦੇ ਮੁੰਡੇ ਨੂੰ ਕੱਖ ਵੀ ਨਹੀਂ ਆਉਂਦਾ, ਅੱਸੀ ਪਰਸੈਂਟ ਲਈ ਬੈਠਾ। ਉਹਦੀ ਲਾਈਨ ਹੈ ਇਹ ਪੰਜਾਬ ਦੀ ਹਾਲਤ ਦੱਸ ਰਹੀ ਹੈ। ਤੁਸੀਂ ਪੇਪਰ ਦੇਖੋ ਜੀ, ਮਿਸਾਲ ਵਜੋਂ ਸਰ ਕਵਿਤਾ ਲੱਗਦੀ ਹੈਗੀ ਹੈ, ਜਵਾਨ ਪੰਜਾਬ ਦੇ ਮੌਤ ਨੂੰ ਮਖੌਲਾਂ ਕਰਨ, ਪੂਰਨ ਸਿੰਘ ਦੀ ਲਾਈਨ। ਪ੍ਰਸ਼ਨ ਕੀ ਆਉਂਦਾ? ਜਵਾਨ ਕਿਸ ਨੂੰ ਮਖੌਲਾਂ ਕਰਦੇ ਨੇ? ਮੌਤ ਨੂੰ। ਠੀਕ ਹੈ ਜੀ। ਫਿਰ ਮੱਥੇ ਤੇ ਚਮਕਣ ਵਾਲ ਮੇਰੇ ਬੰਨੜੇ ਦੇ, ਇਹ ਸਾਡੇ ਘੋੜੀਆਂ ਸੁਹਾਗ ਸਾਡੇ ਸੱਭਿਆਚਾਰ ਦੇ ਵਿੱਚ ਨੇ। ਸਵਾਲ ਕੀ ਆਉਂਦਾ ਹੈਗਾ? ਵਾਲ ਕਿੱਥੇ ਚਮਕਦੇ ਨੇ? ਇਹ ਕੋਈ ਸਵਾਲ ਹੈ ਕਿ ਸਾਡੇ ਅਠਾਰਾਂ ਸਾਲ ਦੇ ਬੱਚੇ ਨੂੰ ਅਸੀਂ ਕਰ ਰਹੇ ਹਾਂ? ਫਿਰ ਪੁੱਛਿਆ ਜਾਂਦਾ ਹੈਗਾ, ਔਰ ਪ੍ਰਸ਼ਨ ਦੇ ਪੱਤਰ ਦੇ ਵਿੱਚ ਸਵਾਲ ਹੈ, ਸਿਹਰਾ ਕਿੱਥੇ ਬੰਨਿਆ ਜਾਂਦਾ? ਇਹ ਕੋਈ ਸਵਾਲ ਹੈ ਕਿ ਪਲੱਸ ਟੂ ਦੇ ਬੱਚੇ ਨੂੰ ਤੁਸੀਂ ਪੁੱਛੋ? ਸੋ ਸਾਡੇ ਜਿਹੜਾ ਸਿਰਜਣਾਤਮਕ ਜਿਹੜਾ ਦ੍ਰਿਸ਼ਟੀਕੋਣ ਸੀ ਜਾਂ ਸਿਰਜਣਾਤਮਕ ਪਹਿਲੂ ਸੀਗਾ, ਜਿਹਨੇ ਵਿਅਕਤੀ ਨੂੰ ਸਿਰਜਣਾਤਮਕ ਦ੍ਰਿਸ਼ਟੀ ਦੇਣੀ ਆ, ਅੰਤਰ ਦ੍ਰਿਸ਼ਟੀ ਦੇਣੀ ਹੈ, ਮਸਲਿਆਂ ਨੂੰ ਹੱਲ ਕਰਨ ਦੀ ਯੋਗਤਾ ਦੇਣੀ ਹੈ ਔਰ ਚੀਜ਼ ਦਾ ਅਲੰਕਾਰਕ ਅਰਥ ਸਮਝਾਉਣਾ ਹੈਗਾ। ਫਰੀਦਾ ਕਾਲੇ ਮੈਂਡੇ ਕੱਪੜੇ, ਕਾਲਾ ਮੈਂਡਾ ਵੇਸ, ਫਰੀਦ ਜੀ ਦੇ ਕੱਪੜੇ ਕਿਹੋ ਜਿਹੇ ਆ? ਉਹ ਕਹਿੰਦੇ ਕਾਲੇ। ਇਹ ਕੋਈ ਪ੍ਰਸ਼ਨ ਹੈ? ਠੀਕ ਹੈ ਜੀ। ਔਰ ਕਾਲੇ ਦਾ ਆਈਡੀਆ ਕੀ ਆ, ਅਲੰਕਾਰਕ ਤੌਰ ਤੇ ਕਿਵੇਂ ਵਰਤਿਆ ਫਰੀਦ ਸਾਹਿਬ ਨੇ? ਉਹ ਕਾਂ ਜਿਹੜੇ ਕਹਿੰਦੇ ਨੇ ਕਾਗਾ ਕਰੰਗ ਢੰਡੋਲਿਆ, ਉਹ ਕਾਂ ਕਿਹੜੇ ਨੇ? ਫਰੀਦ ਦਾ ਸਰੀਰ ਨੂੰ ਕੌਣ ਚੂੰਡ ਰਿਹਾ? ਉਹ ਕਹਿੰਦੇ ਜੀ ਕਾਂ। ਹੁਣ ਫਰੀਦ ਨੇ ਕਾਂ ਵਰਤ ਲਏ ਨੇ, ਇਹ ਮਸਲੇ ਥੋੜੀ ਹੈਗਾ ਵੀ ਉਹ ਕਾਂ ਉਹ ਕਾਂ ਨੇ, ਕਾਂ ਤਾਂ ਕੋਈ ਹੋਰ ਹੈ ਨਾ ਉਹ ਅੰਦਰ ਪਏ, ਜੇ ਉਹਨੂੰ ਕਾਵਿਕ ਦ੍ਰਿਸ਼ਟੀ ਤੋਂ ਦੇਖਾਂਗੇ ਤਾਂ। ਸੋ ਇਹ ਮੇਰਾ ਮਸਲਾ ਕਹਿਣ ਦਾ ਹੈਗਾ ਕਿ ਅਸੀਂ ਇੰਨਾ ਕੁ ਸੌਖਾ ਕਰ ਦਿੱਤਾ ਹੈਗਾ ਉਹਨੂੰ ਕਿ ਬੱਚਿਆਂ ਸਾਹਮਣੇ ਕੋਈ ਚੁਣੌਤੀ ਨਾ ਆਵੇ। ਔਰ ਨਾਲ ਦੀ ਨਾਲ ਨਿਰਦੇਸ਼ ਇਸ ਤਰ੍ਹਾਂ ਦੇ ਮਿਲਦੇ ਨੇ ਕਿ ਜਿਹੜਾ ਤੁਸੀਂ ਪ੍ਰਸ਼ਨ ਪੱਤਰ ਹੱਲ ਕਰ ਰਹੇ ਹੋ ਉਹ 'ਚ ਗਲਤੀ ਨਾ ਕੱਢੋ ਕੋਈ, ਸ਼ਬਦ ਦੀ ਗਲਤੀ ਨਾ ਕੱਢੋ ਕੋਈ। ਬੱਚਾ ਜੇ ਫੇਲ ਵੀ ਹੁੰਦਾ ਤਾਂ ਵੀ ਇੱਕ ਦੋ ਪੰਜ ਸੱਤ ਨੰਬਰਾਂ ਤੇ ਪਾਸ ਕਰ ਦਿਓ। ਇਹ ਸਾਰੀਆਂ ਜਦੋਂ ਚੁਣੌਤੀਆਂ ਖਤਮ ਹੋ ਗਈਆਂ ਤਾਂ ਬੱਚੇ ਸੁੱਖ ਰਹਿਣੇ ਹੋ ਗਏ। ਔਰ ਇਹ ਮਨੋਵਿਗਿਆਨਕ ਤੱਥ ਹੈ ਕਿ ਜੇ ਤੁਸੀਂ ਸੱਤ ਅੱਠ ਸਾਲ ਦੇ ਬੱਚੇ ਤੱਕ ਚੁਣੌਤੀ ਨਹੀਂ ਦਿੰਦੇਗੇ, ਉਹਦੀ ਰੀੜ੍ਹ ਨਹੀਂ ਬਣਦੀ, ਉਹਦੀ ਰੀੜ੍ਹ ਕਾਇਮ ਨਹੀਂ ਹੋਏਗੀ। ਜਦੋਂ ਰੀੜ੍ਹ ਕਾਇਮ ਨਹੀਂ ਹੋਏਗੀ, ਉਹ ਕੁੱਬਾ ਹੋ ਗਿਆ ਔਰ ਉਸ ਤੋਂ ਬਾਅਦ ਉਹਦੇ ਨਕਲਾਂ ਸ਼ੁਰੂ ਕਰ ਦਿੱਤੀਆਂ ਟੀਚਰਾਂ ਨੇ, ਮੱਲੋ ਮੱਲੀ ਨਕਲਾਂ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ, ਤਾਂ ਹੋਰ ਕੁੱਬਾ ਹੋ ਗਿਆ ਉਹ। ਔਰ ਲੰਗੜੇ ਬੰਦੇ ਤੋਂ ਆਪਾਂ ਇਹ ਭੁੱਲ ਗਏ ਕਿ ਉਹ ਬੰਦਾ ਸੰਘਰਸ਼ ਕਰ ਲੂਗਾ ਜਾਂ ਕੁਝ ਬਚਾ ਲੂਗਾ ਕਦੇ, ਇਹ ਨਹੀਂ ਹੋ ਸਕਦਾਗਾ। ਕੁਝ ਸਮੇਂ ਲਈ ਅਸਰ ਹੋ ਸਕਦਾ ਹੈ, ਕੁਝ ਕੁਝ ਲਈ ਜਿਵੇਂ ਲੈਕਚਰ ਦੇ ਕੇ ਕੁਝ ਸਮੇਂ ਲਈ ਹਿਪਨੋਟਾਈਜ਼ ਕਰ ਸਕਦੇ ਹਾਂ ਅਸੀਂ, ਲੇਕਿਨ ਅਸਲ ਰੂਪ ਦੇ ਵਿੱਚ ਉਹ ਕਹੂਗਾ ਨਹੀਂ ਕਰੇਗਾ ਕਦੇ ਵੀ ਕੰਮ ਉਹ। ਸੋ ਇਹ ਮੈਂ ਇੱਕ ਸਤਰ ਲਿਖੀ ਸੀਗੀ ਕਿ ਮੇਰੇ ਮੇਰੇ ਦੇਸ਼ ਦੀ ਸਹਿਕਦੀ ਸਿੱਖਿਆ ਥਲਾਂ ਵਿੱਚੋਂ ਨੀਰ ਲੱਭਦੀ। ਸੋ ਥਲਾਂ ਵਿੱਚੋਂ ਨੀਰ ਲੱਭ ਰਹੀ ਹੈਗੀ ਆ। ਸ਼ੁਕਰੀਆ ਜੀ, ਧੰਨਵਾਦ ਜੀ।
ਬਹੁਤ ਔਖਾ, ਬਿਲਕੁਲ ਤੁਸੀਂ ਬੜਾ ਕੌੜਾ ਤੇ ਸਿੱਧਾ ਸੱਚ ਸਾਹਮਣੇ ਰੱਖਿਆ। ਸੋ ਪਰ ਉਹਦੇ ਬਾਵਜੂਦ ਵੀ ਮੈਨੂੰ ਇਹ ਪੂਰਾ ਭਰੋਸਾ ਹੈ ਕਿ ਸਾਡੇ ਸਿਸਟਮ ਤੇ ਇਹਦਾ ਰੱਤਾ ਅਸਰ ਨਹੀਂ ਹੋਣਾ, ਕਿਉਂਕਿ ਉਹ ਇੰਨਾ ਬੇਸ਼ਰਮ ਤੇ ਬੇਦਰਦ ਹੋ ਚੁੱਕਿਆ। ਸੋ ਬਹੁਤ ਸ਼ੁਕਰੀਆ ਦਵਿੰਦਰ ਸੈਫੀ ਜੀ। ਅੱਜ ਦੀ ਤਰੀਕ 'ਚ ਪੰਜਾਬ ਦੇ ਵਿੱਚ ਕਹਿੰਦੇ ਤਿੰਨ ਤਰ੍ਹਾਂ ਦੀ ਜਵਾਨੀ ਹੈ।